ਚੱਲੀਆਂ ਸੀ ਸੰਤਾਂ ਦੇ ਚੱਲੀਆਂ ਸੇਵਾ ਕਰਨ। ਫੇਰ ਜਦੋਂ ਸੇਵਾ ਚੱਲ ਪੈਂਦੀ ਆ, ਫੇਰ ਤੁਸੀਂ ਗਲਤ ਮਲਤ ਬਿਆਨ ਦੇਣੇ ਸ਼ੁਰੂ ਕਰ ਦਿੰਦੀਆਂ। ਪਹਿਲਾਂ ਤੁਹਾਨੂੰ ਪੈ ਜਾਏ ਪਲੇਗ, ਪਹਿਲਾਂ ਕਿਉਂ ਨਹੀਂ ਬੋਲਦੀਆਂ? ਇੱਕ ਵਾਰ ਸਾਧ ਨੇ ਮੇਰੇ ਸਾਲੇ ਨੇ ਅੱਖ ਕੌੜੀ ਕੀਤੀ ਆ, ਮਾਰੋ ਥੱਪੜ ਮੇਰੇ ਸਾਲੇ ਦੇ, ਝਾਕੀ ਜਾਵੇ ਹੈ। ਅੱਜ ਤੁਸੀਂ ਬਹਿ ਜਾਂਦੀਆਂ ਸਪੀਕਰਾਂ ਦੇ ਉੱਤੇ, ਮੈਨੂੰ ਐ ਕਿਹਾ, ਮੈਨੂੰ ਚੁੰਡੀ ਵੱਢੀ, ਮੈਨੂੰ ਸਿਰ ਕੁੱਟਣ ਨੂੰ ਕਿਹਾ, ਭੈਣ ਦਾ ਉਹਨੂੰ ਸਿਰ ਕੁੱਟ ਨਹੀਂ ਸਕਦਾ। ਕਿਉਂ ਕੁੱਟ ਨਹੀਂ ਸਕਦੇ? ਹਾਂਜੀ ਹਾਂਜੀ, ਹੁਣ ਪਿੱਛੇ ਜ਼ਿਆਦਾ ਜਾਣਦੇ ਹੈ। ਤੁਹਾਡੇ ਚ ਕਸੂਰ ਆ। ਆਪਣੇ ਪਤੀਆਂ ਦੀ ਸੇਵਾ ਕਰੋ, ਆਪਣੇ ਸੱਸ ਸਹੁਰੇ ਦੀ ਸੇਵਾ ਕਰੋ, ਰੱਬ ਤੁਹਾਨੂੰ ਇਹਨਾਂ ਚੋਂ ਮਿਲੂਗਾ। ਸਾਡੇ ਤੋਂ ਤੁਹਾਨੂੰ ਰੱਬ ਕੋਈ ਨਹੀਂ ਮਿਲਣਾ ਹੈ। ਉਹ ਜਿਹੇ ਮੇਰੇ ਸਾਲੇ ਸਾਧ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ। ਚੱਲੀਆਂ ਸੀ ਸੰਤਾਂ ਦੇ ਚੱਲੀਆਂ ਸੇਵਾ ਕਰਨ। ਫੇਰ ਜਦੋਂ ਸੇਵਾ ਚੱਲ ਪੈਂਦੀ ਆ, ਫੇਰ ਤੁਸੀਂ ਗਲਤ ਮਲਤ ਬਿਆਨ ਦੇਣੇ ਸ਼ੁਰੂ ਕਰ ਦਿੰਦੀਆਂ। ਪਹਿਲਾਂ ਤੁਹਾਨੂੰ ਪੈ ਜਾਏ ਪਲੇਗ, ਪਹਿਲਾਂ ਕਿਉਂ ਨਹੀਂ ਬੋਲਦੀਆਂ? ਇੱਕ ਵਾਰ ਸਾਧ ਨੇ ਮੇਰੇ ਸਾਲੇ ਨੇ ਅੱਖ ਕੌੜੀ ਕੀਤੀ ਆ, ਮਾਰੋ ਥੱਪੜ ਮੇਰੇ ਸਾਲੇ ਦੇ, ਝਾਕੀ ਜਾਵੇ ਹੈ। ਅੱਜ ਤੁਸੀਂ ਬਹਿ ਜਾਂਦੀਆਂ ਸਪੀਕਰਾਂ ਦੇ ਉੱਤੇ, ਮੈਨੂੰ ਐ ਕਿਹਾ, ਮੈਨੂੰ ਚੁੰਡੀ ਵੱਢੀ, ਮੈਨੂੰ ਸਿਰ ਕੁੱਟਣ ਨੂੰ ਕਿਹਾ, ਭੈਣ ਦਾ ਉਹਨੂੰ ਸਿਰ ਕੁੱਟ ਨਹੀਂ ਸਕਦਾ। ਕਿਉਂ ਕੁੱਟ ਨਹੀਂ ਸਕਦੇ? ਹਾਂਜੀ ਹਾਂਜੀ, ਹੁਣ ਪਿੱਛੇ ਜ਼ਿਆਦਾ ਜਾਣਦੇ ਹੈ। ਤੁਹਾਡੇ ਚ ਕਸੂਰ ਆ। ਆਪਣੇ ਪਤੀਆਂ ਦੀ ਸੇਵਾ ਕਰੋ, ਆਪਣੇ ਸੱਸ ਸਹੁਰੇ ਦੀ ਸੇਵਾ ਕਰੋ, ਰੱਬ ਤੁਹਾਨੂੰ ਇਹਨਾਂ ਚੋਂ ਮਿਲੂਗਾ। ਸਾਡੇ ਤੋਂ ਤੁਹਾਨੂੰ ਰੱਬ ਕੋਈ ਨਹੀਂ ਮਿਲਣਾ ਹੈ। ਉਹ ਜਿਹੇ ਮੇਰੇ ਸਾਲੇ ਸਾਧ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ। ਚੱਲੀਆਂ ਸੀ ਸੰਤਾਂ ਦੇ ਚੱਲੀਆਂ ਸੇਵਾ ਕਰਨ।
ਪਰ ਬਾਬੇ ਨੇ ਸੱਚੀਆਂ ਗੱਲਾਂ ਕੀਤੀਆਂ ਵੀਡੀਓ ਵਿੱਚ। ਜਿਵੇਂ ਬੀਬੀਆਂ ਆਪਣੀਆਂ ਸਾਧਾਂ ਕੋਲ ਜਾਂਦੀਆਂ ਆ, ਸਾਧਾਂ ਕੋਲ ਜਾ ਕੇ ਫਿਰ ਕਦੀ ਕੁਛ ਕਹਿੰਦੀਆਂ, ਕਦੀ ਕੁਛ ਕਹਿੰਦੀਆਂ, ਅੱਗੋਂ ਬਾਬੇ ਵੀ ਫਿਰ ਉੱਦਾਂ ਦੇ ਹੀ ਆ, ਹੈ ਨਾ।
ਫੇਰ ਜਦੋਂ ਸੇਵਾ ਚੱਲ ਪੈਂਦੀ ਆ, ਫੇਰ ਤੁਸੀਂ ਗਲਤ ਮਲਤ ਬਿਆਨ ਦੇਣੇ ਸ਼ੁਰੂ ਕਰ ਦਿੰਦੀਆਂ।
ਸਾਰੇ ਬਾਬੇ ਨਹੀਂ ਇੱਕੋ ਜਿਹੇ, ਪਰ ਥੋੜ੍ਹੇ ਜਿਹੇ ਬਾਬੇ ਤਾਂ ਹੈਗੇ ਹੀ ਆ ਇੱਦਾਂ ਦੇ।
ਪਹਿਲਾਂ ਤੁਹਾਨੂੰ ਪੈ ਜੇ ਪਲੇਗ, ਪਹਿਲਾਂ ਕਿਉਂ ਨਹੀਂ ਬੋਲਦੀਆਂ?
ਸੋ ਆਪਾਂ ਨੂੰ ਵੀ ਵਿਚਾਰ ਕਰਨੀ ਚਾਹੀਦੀ ਆ ਇਸ ਗੱਲ ਦੇ ਉੱਪਰ, ਬਾਬੇ ਦੀ ਗੱਲ 'ਤੇ।
ਇੱਕ ਵਾਰ ਸਾਧ ਨੇ ਮੇਰੇ ਸਾਲੇ ਨੇ ਅੱਖ ਕੌੜੀ ਕੀਤੀ ਆ, ਮਾਰੋ ਥੱਪੜ ਮੇਰੇ ਸਾਲੇ ਦੇ, ਝਾਕੀ ਜਾਵੇ ਹੈ।
ਭਾਵੇਂ ਬਾਬੇ ਨੇ ਗਾਲਾਂ ਕੱਢੀਆਂ ਵੀਡੀਓ ਵਿੱਚ, ਪਰ ਸੱਚੀਆਂ ਗੱਲਾਂ ਕੀਤੀਆਂ ਬਾਬੇ ਨੇ, ਜੋ ਵੀ ਕੀਤੀਆਂ ਉਹਦੀ ਰੂਹ ਦੀ ਗੱਲ ਸੀ, ਉਹਨੂੰ ਬਾਬੇ ਨੇ ਕਰ ਦਿੱਤੀ।
ਅੱਜ ਤੁਸੀਂ ਬਹਿ ਜਾਂਦੀਆਂ ਸਪੀਕਰਾਂ ਦੇ ਉੱਤੇ, ਮੈਨੂੰ ਐ ਕਿਹਾ, ਮੈਨੂੰ ਚੁੰਡੀ ਵੱਢੀ, ਮੈਨੂੰ ਸਿਰ।
ਜ਼ਰੂਰ ਵੀਡੀਓ ਕਮੈਂਟ ਕਰਕੇ ਦੱਸਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।